ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅਕਤੂਬਰ ਮਹੀਨੇ ਦੇ ਵਿੱਚ ਆਪਾਂ ਲਸਣ ਤੇ ਗੰਢੇ ਨੂੰ ਲਾ ਸਕਦੇ ਹਾਂ। ਹੁਣ ਅੱਜ ਆਪਾਂ ਲਾਵਾਂਗੇ ਲਸਣ। ਸਾਰਿਆਂ ਦੇ ਮਨ ਦੇ ਵਿੱਚ ਇੱਕ ਸਵਾਲ ਹੁੰਦਾ ਵੀ ਆਪਾਂ ਕਿਹੜੇ ਤਰੀਕੇ ਲਸਣ ਲਾਈਏ ਤਾਂ ਕਿ ਜਿਹੜੀ ਆਪਣੀ ਲਸਣ ਆ ਉਹ ਕਾਮਯਾਬ ਹੋਵੇ, ਜਿਹੜੀ ਉਹਦੀ ਗੰਢੀ ਆ ਉਹ ਮੋਟੀ ਹੋਵੇ। ਹੁਣ ਇਹਦੇ ਵਿੱਚ ਬਾਈ ਆਪਾਂ ਸ਼ਾਰਟ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ। ਸਾਰਿਆਂ ਤੋਂ ਪਹਿਲਾਂ ਤਾਂ ਬਾਈ ਆਪਾਂ ਜਗ੍ਹਾ ਦੀ ਚੋਣ ਕਰਨੀ ਆ ਵੀ ਜਿਹੜੀ ਜਗ੍ਹਾ ਦੇ ਉੱਪਰ ਸਬਜ਼ੀ ਲਾਉਣੀ, ਕਿਸੇ ਵੀ ਪ੍ਰਕਾਰ ਦੀ ਸਬਜ਼ੀ ਲਾਉਣੀ ਆ। ਉਸ ਤੋਂ ਬਾਅਦ ਗੱਲਬਾਤ ਆਉਂਦੀ ਹੈ ਬੀਜ ਦੀ, ਫੇਰ ਗੱਲਬਾਤ ਆਉਂਦੀ ਹੈ ਮਿੱਟੀ ਦੀ, ਠੀਕ ਆ, ਤੇ ਫੇਰ ਆਉਂਦੀ ਆ ਗੱਲਬਾਤ ਆ ਬਾਈ ਆਪਾਂ ਲਾਉਣਾ ਕਿਹੜੇ ਤਰੀਕੇ ਆ। ਉਸ ਤੋਂ ਬਾਅਦ ਗੱਲਬਾਤ ਆਉਂਦੀ ਆ ਖਾਦਾਂ ਦੀ ਤੇ ਪਾਣੀ ਦੀ। ਸਾਰੀ ਗੱਲਬਾਤ ਆਪਾਂ ਇਸ ਵੀਡੀਓ ਦੇ ਵਿੱਚ ਕਰਾਂਗੇ। ਸਾਰਿਆਂ ਤੋਂ ਪਹਿਲਾਂ ਤਾਂ ਬਾਈ ਆਪਾਂ ਗੱਲਬਾਤ ਕਰਦੇ ਆ ਵੀ ਜਿਹੜੀ ਸਬਜ਼ੀ ਆ ਉਹ ਕਿੱਥੇ ਲਾਉਣੀ ਹੈ, ਜਿਹੜੀ ਲਸਣ ਤੇ ਗੰਢਾ ਉਹ ਕਿੱਥੇ ਲਾਉਣਾ। ਕੋਸ਼ਿਸ਼ ਬਾਈ ਇਹ ਕਰਨੀ, ਜਿਵੇਂ ਹੁਣ ਆਪਾਂ ਨੂੰ ਪਤਾ ਹੀ ਆ ਵੀ ਐਤਕੀ ਕੰਟੀਨਿਊ ਕਿਸੇ ਨੂੰ ਪਤਾ ਸੀਗਾ ਵੀ ਇੰਨੇ ਲਗਾਤਾਰ ਇੰਨੇ ਦਿਨ ਮੀਂਹ ਪੈਣਗੇ, ਇਸ ਕਰਕੇ ਜਿਹੜੀ ਸਬਜ਼ੀ ਲਾਉਣੀ ਆ ਉਹ ਲਾਉਣੀ ਆ ਉੱਚੀ ਜਗ੍ਹਾ ਤੇ। ਮੋਟੇ-ਮੋਟੇ ਸ਼ਬਦਾਂ ਦੇ ਵਿੱਚ ਆਪਾਂ ਤੁਹਾਨੂੰ ਦੱਸਣ ਲੱਗੇ ਆ, ਸਬਜ਼ੀ ਲਾਉਣੀ ਆ ਉੱਚੀ ਜਗ੍ਹਾ ਤੇ ਜਿੱਥੇ ਆਪਣੀ ਆਮ ਫਸਲ ਬੀਜੀ ਹੁੰਦੀ ਆ। ਕੋਸ਼ਿਸ਼ ਇਹ ਕਰਨੀ ਵੀ ਆਪਣੀ ਜਿਹੜੀ ਜਗ੍ਹਾ ਉਹ ਉੱਚੀ ਹੋਵੇ। ਉਸ ਤੋਂ ਬਾਅਦ ਬਾਈ ਗੱਲਬਾਤ ਆਉਂਦੀ ਆ ਜਿਹੜੀ ਲਸਣ ਤੇ ਗੰਢੇ ਵਾਸਤੇ ਮਿੱਟੀ ਕਿਹੋ ਜਿਹੀ ਹੋਣੀ ਚਾਹੀਦੀ ਆ। ਮਿੱਟੀ ਬਿਲਕੁਲ ਖੇਤੀਯੋਗ ਹੋਣੀ ਚਾਹੀਦੀ ਆ ਤੇ ਜਿਹੜੀ ਇਸ ਤਰ੍ਹਾਂ ਦੀ ਬਿਲਕੁਲ ਭੁਰਭੁਰੀ ਮਿੱਟੀ ਹੋਣੀ ਚਾਹੀਦੀ ਆ, ਇਹਦਾ ਲੱਡੂ ਨਹੀਂ ਬਣਦਾ ਹੋਣਾ ਚਾਹੀਦਾ। ਇਸ ਤਰ੍ਹਾਂ ਜੇ ਲੱਡੂ ਬਣ ਵੀ ਜਾਵੇ, ਐਂ ਕਰਕੇ ਮਾੜਾ ਜਿਹਾ ਹੱਥ ਮਾਰਿਆ, ਸਾਰੀ ਮਿੱਟੀ ਢਹਿ ਢੇਰੀ, ਠੀਕ ਆ। ਇਹ ਜਿਹੜੀ ਕਿਆਰੀ ਤੁਸੀਂ ਸਾਹਮਣੇ ਬਾਈ ਦੇਖ ਸਕਦੇ ਹੋ, ਇਹ ਆਪਾਂ ਸਾਰੀ ਰੈਡੀ ਕਰ ਲਈ ਆ। ਹੁਣ ਲਸਣ ਨੂੰ ਲਾਉਣ ਤੋਂ ਪਹਿਲਾਂ ਉਹਦੇ ਢੰਗ ਕਿਹੜਾ, ਤਰੀਕਾ ਆਪਾਂ ਕਿਹੜਾ ਵਰਤਣਾ। ਲਸਣ ਨੂੰ ਬਾਈ ਲਾਉਣ ਦੇ ਅਲੱਗ-ਅਲੱਗ ਤਰੀਕੇ ਆ। ਕਈ ਤਾਂ ਪੱਧਰੀਆਂ ਕਿਆਰੀਆਂ ਦੇ ਵਿੱਚ ਵੀ ਲਾਉਂਦੇ ਆ, ਕਈ ਵੱਟਾਂ ਦੇ ਉੱਪਰ ਲਾਉਂਦੇ ਆ, ਕਈ ਬੈੱਡ ਬਣਾ ਕੇ ਲਾਉਂਦੇ ਆ ਤੇ ਕਈ ਜਗ੍ਹਾ ਦੇ ਉੱਪਰ ਇੱਟੇ ਨਾਲ ਕਈ ਬੀਜਦੇ ਆ, ਠੀਕ ਆ। ਤੁਸੀਂ ਕਿਹੜਾ ਤਰੀਕਾ ਅਪਣਾਉਣਾ ਉਹ ਤੁਹਾਡੇ ਉੱਪਰ ਡਿਪੈਂਡ ਕਰਦਾ। ਆਪਾਂ ਤੁਹਾਨੂੰ ਜਿਹੜੇ ਤਰੀਕੇ ਆ ਸਾਰੇ ਦੱਸਦੇ ਆ। ਹੁਣ ਬਾਈ ਗੱਲਬਾਤ ਆਉਂਦੀ ਆ ਇਹ ਜਿਹੜੀ ਆਪਣੀ ਕਿਆਰੀ ਆ, ਚਾਹੇ ਆਪਾਂ ਘਰ ਦੇ ਵਿੱਚ ਲਸਣ ਲਾਉਣੀ ਆ, ਚਾਹੇ ਆਪਾਂ ਲਾਉਣੀ ਆ ਵਾਹਣ ਦੇ ਵਿੱਚ, ਚਾਹੇ ਛੋਟੇ ਪੱਧਰ ਤੇ ਚਾਹੇ ਵੱਡੇ ਪੱਧਰ ਤੇ, ਠੀਕ ਆ। ਲਸਣ ਨੂੰ ਲਾਉਣ ਤੋਂ ਪਹਿਲਾਂ ਉਹਦੇ ਵਿੱਚ ਜਿਹੜੀ ਖਾਦ ਆ ਉਹ ਚੰਗੀ ਤਰ੍ਹਾਂ ਪਾ ਲੈਣੀ, ਠੀਕ ਆ। ਮਿੱਟੀ ਤੁਹਾਨੂੰ ਪਹਿਲਾਂ ਦੱਸਤੀ ਵੀ ਭੁਰਭੁਰੀ ਹੋਣੀ ਚਾਹੀਦੀ ਆ, ਖੇਤੀ ਦੇ ਯੋਗ ਹੋਣੀ ਚਾਹੀਦੀ ਆ। ਲਸਣ ਲਾਉਣ ਤੋਂ ਪਹਿਲਾਂ ਇਹਦੇ ਵਿੱਚ ਜਿਹੜੀ ਖਾਦ ਆ, ਰੂੜੀ ਦੀ ਖਾਦ ਚੰਗੀ ਤਰ੍ਹਾਂ ਪਾ ਲੈਣੀ, ਜੇਕਰ ਆਪਾਂ ਆਰਗੈਨਿਕ ਤਰੀਕਾ, ਆਪਾਂ ਦੇਸੀ ਤਰੀਕਾ ਵਰਤਣਾ ਚਾਹੁੰਦੇ ਆ। ਜੇ ਆਪਾਂ ਜਿਹੜੀ ਰੂੜੀ ਦੀ ਖਾਦ ਆ ਉਹ ਨਹੀਂ ਪਾਉਣੀ ਤਾਂ ਆਪਾਂ ਇਹ ਰਸਾਇਣਿਕ ਖਾਦ ਪਾਉਣੀ ਆ, ਤਾਂ ਉਹਦੇ ਵਿੱਚ ਜਿੰਕ ਪੱਕਾ ਐਡ ਕਰਨੀ ਆ, ਠੀਕ ਆ। ਜਿੰਕ, ਡੀਏਪੀ, ਯੂਰੀਆ ਤੇ ਥੋੜੀ ਥੋੜੀ ਪੋਟਾਸ਼, ਇਹਨੂੰ ਸਾਰੀ ਨੂੰ ਮਿਕਸ ਕਰਕੇ ਜਿੰਨੀ ਕੁ ਆਪਣੀ ਕਿਆਰੀ ਹੈਗੀ ਆ ਸਾਰੇ ਦੇ ਵਿੱਚ ਐ ਪਤਲਾ ਪਤਲਾ ਛਿੱਟਾ ਦੇ ਦੇਣਾ। ਰੂੜੀ ਦੀ ਖਾਦ ਇਹਦੇ ਵਿੱਚ ਪੰਜ ਛੇ ਬੱਠਲ ਪਾ ਲੈਣੇ।
ਤੇ ਜਿਹੜੀ ਰੂੜੀ ਦੀ ਖਾਦ ਵੀ ਪਾਉਣੀ ਆ ਬਾਈ, ਉਹ ਬਿਲਕੁਲ ਗਲੀ ਸੜੀ ਹੋਣੀ ਚਾਹੀਦੀ ਆ, ਛੇ ਮਹੀਨਿਆਂ ਤੋਂ ਪੁਰਾਣੀ, ਜਿਹੜੀ ਬਿਲਕੁਲ ਕਾਲੀ ਜੀ ਇਸ ਤਰ੍ਹਾਂ ਦੀ, ਜਿਵੇਂ ਆ ਤੁਸੀਂ ਮੇਰੇ ਹੱਥ ਦੇ ਵਿੱਚ ਦੇਖ ਸਕਦੇ ਹੋ, ਇਸ ਤਰ੍ਹਾਂ ਦੀ ਜਿਹੜੀ ਰੂੜੀ ਦੀ ਖਾਦ ਹੋਣੀ ਚਾਹੀਦੀ ਆ। ਇਹਦੇ ਵਿੱਚ ਕੱਚਾ ਗੋਹਾ ਨਹੀਂ ਪਾਉਣਾ, ਕਿਉਂਕਿ ਕੱਚਾ ਗੋਹਾ ਬਾਈ ਪਾ ਦਿਆਂਗੇ ਤਾਂ ਜਿਹੜੀ ਆਪਣੀ ਲਸਣ ਆ ਜਾਂ ਗੰਢਾ ਜਾਂ ਕੋਈ ਵੀ ਆਪਾਂ ਸਬਜ਼ੀ ਲਾਵਾਂਗੇ, ਇਹਦੇ ਵਿੱਚ ਫੰਗਸ ਦੀ ਪ੍ਰੋਬਲਮ ਕਰ ਦੂਗਾ, ਇਹਨੂੰ ਜੜਾਂ ਦੀ ਜਿਹੜੀ ਪ੍ਰੋਬਲਮ ਉਹ ਹੋ ਜਾਂਦੀ ਆ, ਉੱਲੀ ਦਾ ਰੋਗ ਜਿਹੜਾ ਉਹ ਲੱਗ ਜਾਂਦਾ ਗਾ। ਇਸ ਕਰਕੇ ਜਿਹੜੀ ਇਹਦੇ ਵਿੱਚ ਆਪਾਂ ਖਾਦ ਪਾਉਣੀ ਆ ਰੂੜੀ ਦੀ, ਉਹ ਪਾਉਣੀ ਆ ਬਿਲਕੁਲ ਗਲੀ ਸੜੀ, ਮਤਲਬ ਕਿ ਛੇ ਸੱਤ ਮਹੀਨਿਆਂ ਤੋਂ ਪਲੱਸ ਪੁਰਾਣੀ ਹੋਣੀ ਚਾਹੀਦੀ ਆ। ਹੁਣ ਬਾਈ ਗੱਲਬਾਤ ਆਉਂਦੀ ਆ ਲਸਣ ਨੂੰ ਲਾਉਣ ਦਾ ਤਰੀਕਾ। ਲਸਣ ਨੂੰ ਲਾਉਣ ਦੇ ਪਹਿਲਾਂ ਵੀ ਤੁਹਾਨੂੰ ਦੱਸਦੇ ਵੀ ਅਲੱਗ-ਅਲੱਗ ਤਰੀਕੇ ਆ, ਕਿਹੜਾ ਤਰੀਕਾ ਆਪਾਂ ਅਪਣਾਉਣਾ ਚਾਹੁੰਦੇ ਆ ਉਹ ਤਰੀਕਾ ਆਪਾਂ ਅਪਣਾ ਸਕਦੇ ਆ। ਹੁਣ ਇਹਨੂੰ ਆਪਾਂ ਬੀਜਾਂਗੇ ਅੱਜ ਪੱਧਰੀ ਕਿਆਰੀ ਦੇ ਵਿੱਚ। ਜਿਹੜੀ ਆਹ ਤੁਸੀਂ ਸਾਹਮਣੇ ਕਿਆਰੀ ਦੇਖ ਸਕਦੇ ਹੋ, ਇਹ ਬਿਲਕੁਲ ਰੈਡੀ ਆ। ਇਹਦੇ ਵਿੱਚ ਸਾਰੇ ਤਰ੍ਹਾਂ ਦੀ ਜਿਹੜੀ ਆਪਾਂ ਖਾਦ ਪਾਉਣੀ ਸੀ ਉਹ ਆਪਾਂ ਪਾਤੀ ਆ। ਇਹਨੂੰ ਚੰਗੀ ਤਰ੍ਹਾਂ ਗਡਾਈ ਕਰਨ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਨਾ ਪੱਧਰਾ ਕਰ ਲੈਣਾ। ਕਿਤੇ ਵੀ ਜਿਹੜੀ ਆਪਣੀ ਕਿਆਰੀ ਆ ਉਹ ਉੱਚੀ ਨੀਵੀਂ ਨਹੀਂ ਹੋਣੀ ਚਾਹੀਦੀ, ਉਹ ਬਿਲਕੁਲ ਪੱਧਰੀ ਹੋਣੀ ਚਾਹੀਦੀ ਆ। ਇਹਨੂੰ ਲਾਉਣ ਤੋਂ ਪਹਿਲਾਂ ਬਾਈ ਇਹਦੇ ਵਿੱਚ ਨਾ ਸਾਰਾ ਇਸ ਤਰ੍ਹਾਂ ਹੱਥ ਮਾਰ ਲੈਣਾ ਚੰਗੀ ਤਰ੍ਹਾਂ। ਜਿਹੜੇ ਆਹ ਡਲੇ ਆ, ਕੋਸ਼ਿਸ਼ ਇਹ ਕਰਨੀ ਵੀ ਸਾਰੇ ਆਪਾਂ ਭੰਨ ਲਈਏ, ਠੀਕ ਆ। ਇਸ ਤਰ੍ਹਾਂ ਸਾਰਾ ਹੱਥ ਮਾਰ ਕੇ ਇਹਦੇ ਵਿੱਚ ਜਿੰਨਾ ਵੀ ਘਾਹ ਕੰਧੂ ਆਪਾਂ ਨੂੰ ਨਜ਼ਰ ਆਉਂਦਾ, ਠੀਕ ਆ, ਇਹਨੂੰ ਚੰਗੀ ਤਰ੍ਹਾਂ ਕਰ ਲੈਣਾ ਸਾਫ਼, ਕਿਉਂਕਿ ਜਿੰਨਾ ਬਾਈ ਆਪਾਂ ਸਾਫ਼ ਕਰਕੇ ਕਿਸੇ ਵੀ ਸਬਜ਼ੀ ਨੂੰ ਕਿਆਰੀਆਂ ਦੇ ਵਿੱਚ ਲਾਵਾਂਗੇ, ਜਿਹੜੀ ਆਪਣੀ ਸਬਜ਼ੀ ਆ ਓਨੀ ਤੰਦਰੁਸਤ ਹੋਊਗੀ, ਓਨੀ ਉਹਦੀ ਜਿਹੜੀ ਗਰੋਥ ਆ ਉਹ ਵਧੀਆ ਹੋਊਗੀ, ਓਨੇ ਉਹਦੇ ਵਿੱਚ ਜਿਹੜੇ ਨਦੀਨ ਆ ਉਹ ਘੱਟ ਉੱਗਰਨਗੇ, ਠੀਕ ਆ। ਸਾਰੀ ਕਿਆਰੀ ਦੇ ਵਿੱਚ ਇਸ ਤਰ੍ਹਾਂ ਹੱਥ ਮਾਰ ਲੈਣੇ ਜੇਕਰ, ਕਿਉਂਕਿ ਰੂੜੀ ਦੀ ਖਾਦ ਦੇ ਵਿੱਚ ਨਾ ਪੋਲੀਥੀਨ ਬਹੁਤ ਹੁੰਦੇ ਆ, ਤੇ ਜੇ ਪੋਲੀਥੀਨ ਹੋਏ ਤਾਂ ਜਿਹੜੀ ਆਪਣੀ ਜਿਹੜੀ ਸਬਜ਼ੀ ਆ ਉਹਨੇ ਚੰਗੀ ਤਰ੍ਹਾਂ ਗਰੋਥ ਨਹੀਂ ਹੋਣ ਦੇਣੀ, ਉਹਨੂੰ ਬਾਹਰ ਕੱਢ ਦੇਣਾ। ਇਸ ਤਰ੍ਹਾਂ ਸਾਰੇ ਮਾਰ ਕੇ ਚੰਗੀ ਤਰ੍ਹਾਂ ਹੱਥ। ਤੇ ਹੁਣ ਗੱਲਬਾਤ ਆਉਂਦੀ ਆ ਬਈ ਬੀਜ ਦੀ, ਵੀ ਜਿਹੜਾ ਬੀਜ ਆ, ਜਿਹੜੀ ਗੰਢੀ ਆ, ਗੰਢੀ ਬਿਲਕੁਲ ਹੈਲਥੀ ਹੋਣੀ ਚਾਹੀਦੀ ਆ। ਜਿਵੇਂ ਆ ਤੁਸੀਂ ਸਾਹਮਣੇ ਦੇਖ ਸਕਦੇ ਹੋ ਬਈ, ਜ਼ੂਮ ਕਰਕੇ ਮਾੜਾ ਜਿਹਾ ਦਿਖਾਓ ਕਰਾਂ, ਠੀਕ ਆ। ਇਸ ਤਰ੍ਹਾਂ ਦੀ ਹੈਲਥੀ ਗੰਢੀ ਹੋਣੀ ਚਾਹੀਦੀ ਹੈ। ਇਹ ਨਾ ਹੋਵੇ ਵੀ ਆਪਾਂ ਮਰੀ ਜਿਹੀ ਹੋਈ ਲਸਣ ਲਾ ਦਈਏ, ਫਿਰ ਉਸ ਤੋਂ ਬਾਅਦ ਬਾਈ ਪਰ ਝਾੜ ਵੀ ਉਸ ਤਰ੍ਹਾਂ ਦਾ ਹੀ ਹੋਊਗਾ। ਜਿਹੜੀਆਂ ਗੰਢੀਆਂ ਆ ਤੁਸੀਂ ਦੇਖ ਸਕਦੇ ਹੋ, ਇਸ ਤਰ੍ਹਾਂ ਦੀਆਂ ਹੋਣੀਆਂ ਚਾਹੀਦੀਆਂ। ਚਿੱਟੀ ਲਸਣ ਵੀ ਲਾ ਸਕਦੇ ਹੋ, ਲਾਲ ਵੀ ਲਾ ਸਕਦੇ ਹੋ, ਜਿਹੜੀ ਵੀ ਤੁਹਾਨੂੰ ਪਸੰਦ ਆ ਜਾਂ ਜਿਹੜੀ ਘਰ ਦੇ ਵਿੱਚ ਅਵੇਲੇਬਲ ਹੈਗੀ ਆ, ਉਹ ਆਪਾਂ ਜਿਹੜੀ ਲਸਣ ਉਹ ਲਾ ਦੇਣੀ। ਹੁਣ ਆਪਾਂ ਇਹ ਤੁਹਾਨੂੰ ਪਹਿਲਾਂ ਦੱਸਤਾ ਵੀ ਪੱਧਰੀ ਕਿਆਰੀ ਦੇ ਵਿੱਚ ਲਾਉਣ ਲੱਗੇ ਆ। ਹੁਣ ਹੱਥ ਨਾਲ ਮਾਰ ਲਿਓ ਚਾਹੇ ਡੱਕੇ ਨਾਲ ਮਾਰ ਲਿਓ, ਇਸ ਤਰ੍ਹਾਂ ਲਾਈਨਾਂ ਮਾਰ ਲੈਣੀਆਂ। ਲਾਈਨਾਂ ਮਾਰਨ ਤੋਂ ਬਾਅਦ ਬਾਈ ਜੇਕਰ ਬਾਈ ਦੂਰੀ ਦੀ ਗੱਲਬਾਤ ਕਰੀਏ, ਚਾਰ ਚਾਰ ਉਂਗਲਾਂ ਦੀ ਦੂਰੀ ਰੱਖਣੀ ਆ ਇਸ ਤਰ੍ਹਾਂ। ਐਸੇ ਤਰ੍ਹਾਂ ਹੀ ਇਧਰੋਂ ਜਦੋਂ ਹੁਣ ਆਪਾਂ ਇਧਰਲੇ ਪਾਸੇ ਲਾਵਾਂਗੇ, ਇੱਥੇ ਉਂਗਲ ਨਾਲ ਜਾਂ ਡੱਕੇ ਨਾਲ ਆਪਾਂ ਮਾਰ ਲੈਣੀਆਂ ਚੰਗੀ ਤਰ੍ਹਾਂ ਲਾਈਨਾਂ।
ਤੇ ਜਿਹੜੀ ਲਸਣ ਆ ਸਾਰੀ ਕਿਆਰੀ ਦੇ ਵਿੱਚ ਇਸੇ ਤਰ੍ਹਾਂ ਲਾ ਦੇਣੀ, ਚਾਰ ਚਾਰ ਉਂਗਲਾਂ ਤੋਂ ਵੱਧ ਨਹੀਂ ਹੋਣਾ ਚਾਹੀਦਾ, ਕਿਉਂਕਿ ਜੇ ਆਪਾਂ ਜ਼ਿਆਦਾ ਬਿਰਲੀ ਲਾਵਾਂਗੇ ਉਹਦੇ ਨਾਲ ਵੀ ਜਿਹੜੀ ਆਪਣੀ ਪੈਦਾਵਾਰ ਆ ਜਿੰਨੀ ਆਪਾਂ ਲੈਣੀ ਚਾਹੁੰਦੇ ਆ ਓਨੀ ਨਹੀਂ ਹੋਣੀ। ਇਸ ਕਰਕੇ ਚਾਰ ਚਾਰ ਉਂਗਲਾਂ ਤੋਂ ਬਿਰਲੀ ਵੀ ਨਹੀਂ ਕਰਨੀ ਤੇ ਸੰਘਣੀ ਵੀ ਨਹੀਂ ਕਰਨੀ। ਲੈ ਵੀ ਸਾਰੀ ਕਿਆਰੀ ਦੇ ਵਿੱਚ ਲਸਣ ਲਾਉਣ ਤੋਂ ਬਾਅਦ ਪਾਣੀ ਲਾਉਣ ਤੋਂ ਪਹਿਲਾਂ ਇੱਕ ਗੱਲ ਦਾ ਜ਼ਰੂਰ ਖਿਆਲ ਰੱਖਣਾ, ਜਿਹੜਾ ਆਹ ਝੋਨੇ ਦਾ ਪਰਾਲ ਹੁੰਦਾ, ਜਿਵੇਂ ਹੁਣ ਝੋਨੇ ਅੱਜ ਕੱਲ੍ਹ ਆਪਾਂ ਵੱਢੀ ਜਾਂਦੇ ਆ, ਝੋਨੇ ਦਾ ਜਿਹੜਾ ਬਾਈ ਆਹ ਪਰਾਲ ਹੁੰਦਾ ਇਹਦੇ ਵਿੱਚ ਪਾ ਦੇਣਾ ਸਾਰੀ ਕਿਆਰੀ ਦੇ ਵਿੱਚ, ਜਿਹੜੀਆਂ ਭੂਕਾਂ ਉਹ ਆਟੋਮੈਟਿਕ ਨਿਕਲ ਆਉਣਗੀਆਂ। ਉਸ ਤੋਂ ਬਾਅਦ ਲਾ ਦੇਣਾ ਬਾਈ ਪਾਣੀ, ਠੀਕ ਆ। ਇਹ ਜਿਹੜਾ ਝੋਨੇ ਦਾ ਪਰਾਲ ਆ, ਇੱਕ ਤਾਂ ਇਹਦੇ ਵਿੱਚ ਕੱਖ ਨਹੀਂ ਹੋਣ ਦਿੰਦਾ, ਇੱਕ ਜਿਹੜੀ ਆਪਣੀ ਲਸਣ ਆ ਉਹਦੀ ਜਿਹੜੀ ਜੜ ਆ ਇਹ ਪੋਲੀ ਰੱਖੂਗਾ, ਕਿਉਂਕਿ ਜ਼ਿਆਦਾ ਪਾਣੀ ਲਾਉਣ ਦੀ ਜ਼ਰੂਰਤ ਨਹੀਂ ਪੈਣੀ। ਉਸ ਤੋਂ ਬਾਅਦ ਬਾਈ ਇਹ ਜਦੋਂ ਇਹ ਗਲ ਗਿਆ, ਜਿਹੜਾ ਇਹ ਪਰਾਲ ਆ ਇਹ ਗਲ ਗਿਆ, ਇਹ ਆਪਣਾ ਖਾਦ ਦਾ ਕੰਮ ਕਰੂਗਾ, ਠੀਕ ਆ। ਇਹ ਖਾਦ ਦਾ ਕੰਮ ਕਰੂਗਾ ਇਹ। ਇਸ ਕਰਕੇ ਜਿਹੜਾ ਪਰਾਲ ਆ ਇਹ ਪੱਕਾ ਪਾਉਣਾ। ਤੁਸੀਂ ਆਪ ਫਰਕ ਦੇਖ ਲਿਓ ਵੀ ਜਿਹੜੀ ਲਸਣ ਆ ਉਹਦੀ ਗੰਢੀ ਦੇ ਵਿੱਚ ਨਾ ਪੂਰਾ ਹੀ ਫਰਕ ਪੈ ਜਾਊਗਾ। ਕਮ ਸੇ ਕਮ ਵੀ ਨਾ ਨਾਰਮਲ ਬਾਣਾਂ ਦੇ ਵਿੱਚ ਵੀ, ਜਿਹੜੇ ਬਾਣਾਂ ਦੇ ਵਿੱਚ ਜਾਨ ਨਹੀਂ ਹੁੰਦੀ, ਆਹ ਸਾਈਜ਼ ਦੀ ਜਿਹੜੀ ਗੰਢੀ ਆ ਉਹ ਬਣ ਜਾਂਦੀ ਆ। ਉਮੀਦ ਕਰਦੇ ਆ ਬਈ ਜਿਹੜੀਆਂ ਗੱਲਾਂ ਤੁਹਾਨੂੰ ਦੱਸੀਆਂ ਉਹ ਤੁਹਾਨੂੰ ਵਧੀਆ ਲੱਗੀਆਂ ਹੋਣਗੀਆਂ। ਜੇਕਰ ਵਧੀਆ ਲੱਗੀਆਂ ਤਾਂ ਬਈ ਚੈਨਲ ਨੂੰ ਕਰਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।